ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਅੱਜ ਤੁਹਾਨੂੰ ਦਿਖਾਲਣ ਲੱਗੇ ਆਂ ਇੱਕ ਗਾਂ ਦੀਆਂ 30 ਬਛੀਆਂ। ਤੇ ਅੱਜ ਅਸੀਂ ਆਏ ਆਂ ਸੱਜਣ ਅੰਕਲ ਦੇ ਖੂਹ ਤੇ, ਬੰਬੀਆਂ ਵਾਲ ਤੇ ਖੇੜੇ ਦੇ ਗੱਭੇ ਇਹਨਾਂ ਦਾ ਖੂਹ ਪੈਂਦਾ ਆ। ਦਿਖਾ ਲਓ ਜੀ, ਆਹ ਬਛੀਆਂ, ਆਹ ਛੋਟੀਆਂ ਆ, ਅੰਕਲ ਨੇ ਆਪ ਹੀ ਪਾਲਦੇ ਆ। ਅੰਕਲ ਦੀ ਇੱਕ ਸਭ ਤੋਂ ਬੁੱਢੀ ਗਾਂ ਆ ਜਿਹਦੇ ਸਾਰੇ ਬੱਚੇ ਆ ਗਾਂ। ਕਿੰਨੇ ਕੁ ਚਿਰ ਤੋਂ ਤੁਹਾਨੂੰ ਸ਼ੌਂਕ ਆ, ਕਿੰਨੇ ਚਿਰ ਦੇ ਪਸ਼ੂ ਰੱਖੇ ਆ?
ਜਦ ਦਾ ਬਚਪਨ ਤੋਂ, ਜਦ ਦੀ ਸੁਰਤ ਫੜੀ, 8-7 ਸਾਲ ਦਾ ਹੀ।
8-7 ਸਾਲ ਦਾ ਹੀ ਹੈ ਨਾ। ਤੇ ਉਹ ਗਾਂ ਕਿੱਦਾਂ
ਗਾਂ ਲਈ ਸੀ ਕਿਤੇ ਉਹਦਾ, ਉਹਨੇ ਫਿਰ 13 ਬੈੜੀਆਂ ਦਿੱਤੀਆਂ, ਉਹਦਾ ਹੀ ਗਾਹਾਂ ਪਰਿਵਾਰ ਆ।
ਉਹਦਾ ਹੀ ਸਾਰਾ, ਇੱਕ ਤਾਂ ਮਤਲਬ ਕਦੇ ਮੁੱਲ ਨਹੀਂ ਲਿਆਂਦੀ ਹੈ
ਨਾ। ਮੁੱਲ ਨੇ ਵੇਚੀਆਂ ਦਾ ਤੇ ਸਾਰੀਆਂ ਰੱਖਦੇ 50, 55, 60 ਹੁੰਦੀਆਂ ਖਰੇ।
ਠੀਕ ਆ।
ਹੁਣ ਐਤਕੀਂ ਵੇਚੀਆਂ ਚਾਰ ਗਾਈਆਂ।
ਮਤਲਬ ਇਹਨਾਂ ਦੀਆਂ ਗਾਂਹ ਤੋਂ
ਹਾਂ, ਇਹਨਾਂ ਦੀਆਂ ਗਾਈਆਂ।
ਤੇ ਇਹਨਾਂ ਨੂੰ ਅੰਕਲ ਪਾਉਨੇ ਕੀ ਕੀ ਆ?
ਬਸ ਆਹ ਸਮਾਨ ਪਾਉਨੇ, ਪੀੜਾ ਪੂੜਾ, ਹੋਰ ਕੀ ਪਾਉਨੇ ਆ?
ਨਹੀਂ ਨਹੀਂ, ਉਹਦਾ ਦੇਸੀ ਚੀਜ਼ਾਂ ਮਤਲਬ
ਦੇਸੀ ਪਾਉਨੇ ਆ, ਤਾਰਾ ਮੀਰਾ, ਸੌਂਫਾਂ, ਹਾਲੋਂ।
ਮਤਲਬ ਇਹ ਠੀਕ ਹੈ ਜੀ।
ਖੰਡ ਨਾਲ। ਕੈਲਸ਼ੀਅਮ ਕੁਲਸ਼ੀਅਮ ਕੋਈ ਨਹੀਂ ਪਾਉਂਦੇ, ਕੈਲਸ਼ੀਅਮ ਉਸ ਟਾਈਮ ਪਾਉਨੇ ਆ ਜਦ ਗਾਂ ਸੂ ਪੈਂਦੀ ਆ, ਪਹਿਲਾਂ ਕੋਈ ਕੈਲਸ਼ੀਅਮ ਨਹੀਂ।
ਠਾ ਲਓ ਭੈਣ ਜੀ ਨੂੰ। ਏ ਭੈਣ ਜੀ, ਉੱਠੋ। ਮਤਲਬ 1.5 ਸਾਲ ਸੂਈ ਨੂੰ ਹੋ ਗਏ ਆ।
ਹਾਂ, 10 ਕਿਲੋ ਹਾਲੇ ਆ।
10 ਕਿਲੋ ਹਾਲੇ ਆ। ਦੇਖ ਲਓ ਵੀ ਆਹ ਰਵੇ ਦੀਆਂ ਗਾਵਾਂ ਅੰਕਲ ਨੇ ਰੱਖੀਆਂ ਆ। ਅੰਕਲ ਦੀ ਮੈਨੂੰ ਇੱਕ ਵਧੀਆ ਗੱਲ ਲੱਗੀ ਵੀ ਕਿਸੇ ਵੀ ਗਾਂ ਦੇ ਚਿੱਚੜ ਨਹੀਂ ਮੈਨੂੰ ਦਿਸਿਆ। ਇਹ ਬਹੁਤ ਵੱਡੀ ਗੱਲ ਆ। ਅੰਕਲ, ਇਹ ਚਿੱਚੜ ਮਤਲਬ ਰੋਕਣ ਤੋਂ ਕੀ ਕਰਦੇ ਹੁੰਦੇ ਆ?
ਕੁਛ ਨਹੀਂ, ਅਸੀਂ ਭਰਾਵਾ ਕਰਦੇ ਆ, ਤੜਾ ਤਰਾਂ ਪਾਉਨੇ ਆ ਤੇ ਬਸ ਇੱਕ ਅੱਧੀ ਵਾਰ ਕਦੇ 2-4 ਮਹੀਨੇ ਸਪਰੇਅ ਕਰ ਦਈਦੀ ਆ।
ਗਾਂ ਦਾ ਕੱਦ ਕਾਠ ਦੇਖੋ ਵੀ, ਸਾਰੀਆਂ ਗਾਵਾਂ ਬੈੜੀਆਂ ਨਾਲੋਂ ਆਹ ਉੱਚੀ ਆ। ਇਹ ਪਹਿਲੇ ਸੂਏ ਆ?
ਪਹਿਲੇ ਸੂਏ, ਹੁਣ ਹੋ ਗਿਆ ਇਹਨੂੰ 6-7 ਮਹੀਨੇ ਸੂਈ ਨੂੰ।
ਤੇ ਦੁੱਧ ਕਿੰਨਾ ਦਿੱਤਾ ਇਹਨੇ?
ਦੁੱਧ 25 ਲੀਟਰ ਨੇ ਪਲੂਣ ਨੇ ਦਿੱਤਾ।
ਆਹ ਵਾਲੀ ਬੈੜੀ ਨੇ ਨਾ। ਹਾਂ। ਤੇ ਚਲੋ ਗਾਂ ਵਧੂਗੀ ਨਾ, ਹੁਣ ਮਿਹਨਤ ਕਰੂੰਗੇ ਨਾ।
ਗਾਂ ਵਧੂਗੀ, ਗਾਂ ਚਵਾਂਗੇ 35 ਕਿਲੋ ਦਾ ਦੁੱਧ।
ਹਾਂ ਬਈ, ਜਿੱਦਾਂ ਮਤਲਬ ਆਪਾਂ ਜੇ ਚਾਰ ਪਸ਼ੂ ਰੱਖਣੇ ਆ, ਤਿੰਨ ਰੱਖਣੇ, ਉਹਦੇ ਨਾਲੋਂ ਇਦਾਂ ਦੀ ਇੱਕ ਰੱਖੀ ਹੋਵੇ। ਵੀ ਆਹ ਗਾਂ ਜਿਹੜੀ ਆ, ਇਹਦੇ ਮੂੰਹ ਵਿੱਚ ਦੰਦ ਹੈ ਨਹੀਂਗਾ ਕੋਈ, ਬੁਰਸ਼ ਪਤਾ ਨਹੀਂ ਕਿੱਦਾਂ ਕਰਦੀ ਹੋਣੀ, ਮੈਨੂੰ ਨਹੀਂ ਸਮਝ ਲੱਗਦੀ। ਤੇ ਬੁਰਸ਼ ਪਤਾ ਨਹੀਂ ਹੁਣ ਅੰਕਲ, ਇਹ ਬੁਰਸ਼ ਬੁਰਸ਼ ਕਰਦੀ ਕਿ ਨਹੀਂ?
ਕਰ, ਸਭ ਕੁਝ ਕਰਦੀ ਹੈ, ਤੇਰੇ ਸਾਹਮਣੇ ਕਿੱਦਾਂ ਤੇੜ ਵਰਗੀ ਪਈ ਆ।
ਹਾਂ, ਨਹੀਂ ਨਹੀਂ, ਸਰੀਰ ਦੇਖੋ ਬਈ, ਦੰਦ ਕੋਈ ਮੂੰਹ 'ਚ ਹੈ ਨਹੀਂਗਾ, ਪਰ ਸਰੀਰ ਦੇਖੋ ਬੈੜੀਆਂ ਵਰਗਾ ਗਾਂ ਦਾ। ਇਹਦੇ ਰਵਾ ਆ ਸਾਰਾ ਜੀ, ਸਾਰੀ ਦੇਣ ਇਹਦੀ ਆ ਗਾਂ ਦੀ। ਮਤਲਬ ਪਹਿਲਾਂ ਇਹਦੀ ਮਾਂ ਸੀਗੀ ਤੇ ਫੇਰ ਉਹਦੀ ਮਾਂ ਸੀ, ਮਤਲਬ ਇਸ ਵੇਲੇ ਸਭ ਤੋਂ ਸਿਆਣੀ ਉਮਰ ਦੀ ਇਹ ਆ। ਅੰਕਲ, ਕਿੰਨਵਾਂ ਸੂਆ ਹੋ ਗਿਆ ਇਹਨੂੰ?
ਇਹ 8-9 ਸੂਏ ਹੋ ਗਏ।
ਝੂਟੇ ਮਾਟੇ, ਅੰਬ ਪੱਕੇ, ਅੰਬ ਕੱਚੇ। ਪਾਕਿਸਤਾਨੀ ਬੁਲੀ ਵੀ ਅੰਕਲ ਨੇ ਕੁੱਤੀ ਵੀ ਰੱਖੀ ਆ, ਉਹ ਦੇਖੋ ਜੀ, ਇਹਦੇ ਵੀ ਬੱਚੇ ਹੈਗੇ, ਚਾਰ ਰੱਖੇ ਆ ਪਾਕਿਸਤਾਨੀ ਬੁਲੀ, ਕਿਉਂਕਿ ਅੰਕਲ ਖੂਹਾਂ ਤੇ ਰਹਿੰਦੇ, ਡੇਰੇ ਤੇ ਰਹਿੰਦੇ, ਇੱਥੇ ਕੋਠੀ ਪਾਈ ਆ ਤੇ ਤਾਂ ਕਰਕੇ ਇਹਨਾਂ ਨੂੰ ਜਿੱਦਾਂ ਮਤਲਬ ਸੇਫਟੀ ਲਈ ਚਾਹੀਦੇ ਹੁੰਦੇ ਆ। ਤੇ ਅੰਕਲ, ਆਹ ਵੀ ਰਵਾ ਇਹਨਾਂ ਦਾ ਹੀ ਆ ਜੀ ਜਿਹੜੀ
ਟੋਟਲ ਇਹ ਹੈ ਯਾਰ, ਆਪਣੇ ਕੋਲ ਹੈ ਨਹੀਂ ਹੋਰ ਕੋਈ ਵੀ। ਉਹ ਇੱਕ ਆ ਬਾਹਰ।
ਹਾਂ, ਉਹ ਕਿੱਦਾਂ ਆ ਗਈ?
ਉਹ ਬੰਦਾ ਕਿਸੇ ਨੂੰ ਲੈ ਕੇ ਦਿੱਤੀ ਸੀ ਇਹਨੂੰ ਬੱਚੀ ਛੋਟੀ ਜਿਹੀ।
ਅੱਛਾ ਜੀ।
ਆਹ ਜਿਹੜਾ ਕੰਮ ਕਰਦਾ ਉਹ ਗੋਰੇ ਕੇ। ਅੱਛਾ ਜੀ। ਇਹ ਉਹਦੀ ਆਪਣੀ ਨਹੀਂ ਹੈਗੀ।
ਅੰਕਲ, ਆਹ ਕਿੰਨਵੇਂ ਕਿੰਨਵੇਂ ਸੂਏ ਆ ਗਾਵਾਂ?
ਤੀਜੇ ਤੀਜੇ ਤਿੰਨੇ ਸੂਣੀਆਂ।
ਠੀਕ ਆ।
ਆਹ ਤੋਕੜ ਜੇ ਉਹ, ਤੇ ਦੋਏ ਆਹ।
ਇਹ ਮਤਲਬ ਹਿਸਾਬ ਕਿਤਾਬ ਤੁਸੀਂ ਤਿੰਨ ਜਗ੍ਹਾ ਪਸ਼ੂ ਬੰਨ੍ਹੇ ਆ, ਇਹਦਾ ਕਾਰਨ ਕੀ ਆ?
ਕਾਰਨ ਕਿ ਉਧਰ ਜਿਹੜੇ ਬਿਨਾਂ ਦੁੱਧ ਤੋਂ ਆ।
ਹਾਂਜੀ।
ਇੱਥੇ ਉਦੋਂ ਜਿਹੜਾ ਬਿਲਕੁਲ ਮਾੜਾ ਮੋਟਾ ਦਿੰਦਾ, ਦੁੱਧ ਵਾਲੇ ਅੰਦਰ ਆ।
ਠੀਕ ਆ, ਮੈਂ ਆਹ ਜਿਹੜੇ ਮੇਰੇ ਵਰਗੇ ਉਹ ਇੱਧਰ ਬੰਨ੍ਹੇ ਆ ਨਾ।
ਆਹੋ, ਇੱਥੇ ਜਾਂ ਤਿਆਰ ਹੋ ਗਿਆ ਪੂਰੇ ਫੇਰ ਅੰਦਰ।
ਠੀਕ ਆ ਅੰਕਲ।
ਹਾਂ।
ਮਤਲਬ ਜਿਹੜੇ ਮੇਰੇ ਵਰਗੇ ਵਾਧੂ ਘਾਟੂ ਜਿਹੇ, ਉਹ ਵਿਚਾਰੇ ਆਹ ਬੰਨ੍ਹੇ ਆ ਅੰਕਲ ਦੇ ਹਿਸਾਬ ਨਾਲ। ਤੇ ਆਹ ਦੇਖ ਲਓ, ਤੁਹਾਨੂੰ ਹੁਣ ਦਿਖਾਲਦੇ ਆ ਕੁੱਤੇ।
ਗਾਈਆਂ ਪੂਰੀਆਂ ਟੌਪ ਦੀਆਂ।
ਨਹੀਂ ਨਹੀਂ, ਮੈਂ ਦੁੱਧ ਦੇ ਹਿਸਾਬ ਨਾਲ ਕਿਹਾ, ਗਾਈਆਂ ਦੇ ਟੌਪ ਦੀਆਂ, ਰਵਾ ਤੇਰਾ ਸਾਰਾ ਟੌਪ ਦਾ ਆ। ਮੈਂ ਜਿੱਦਾਂ ਮਤਲਬ ਕਿਹਾ ਦੁੱਧ ਦੇ ਹਿਸਾਬ ਨਾਲ, ਵਿਚਾਰੀ ਜਿਹੜੀ 2-4 ਕਿਲੋ ਵਾਲੀ ਹੁੰਦੀ ਆ, ਉਹ ਫੇਰ ਇੱਧਰ ਬੰਨ੍ਹ ਦਿੰਦੇ ਆ ਨਾ। ਅਮਰੀਕਨ ਬੁਲੀ।
ਉਹਨੇ ਮੈਂ ਕਹਿੰਦੀ ਕੱਢ ਦੇ।
ਨਹੀਂ ਨਹੀਂ ਅੰਕਲ, ਕਦੇ ਹੋਰ ਨਾ
ਸਵਾਲ ਹੀ ਨਹੀਂ ਪੈਦਾ ਹੁੰਦਾ, ਮੈਂ ਕਿਹਾ ਯਾਰ ਉਹਨੂੰ ਉਹਨੂੰ ਨਹੀਂ, ਉਹਨੂੰ ਕਹਿੰਦਾ ਇੱਕ ਵਾਰੀ ਅੰਦਰ ਚੱਲ, ਉਦੋਂ ਹੀ ਜਾਊ।
ਭਰਾਵਾ ਲੱਤ ਨਾ ਫੜਾ ਦੇ।
ਜੁਲੀ।
ਉਹ ਨਾ ਕੱਢੀਂ ਭਰਾਵਾ।
ਉਹਨੂੰ ਕਹਾਂਗੇ ਅੰਦਰ ਚੱਲ, ਉਦੋਂ ਹੀ ਜਾਊਗੀ।
ਦੇਖ ਲੈ ਅੰਕਲ, ਉਹੀ ਗੱਲ ਆ, ਗਰੀਬ ਮਾਰ ਨਾ ਕਰਾ ਦੀਂ ਨਿਆਣਿਆਂ ਨਾਲ। ਹੋਰ ਨਾ ਕਹਿਣਾ ਗਏ ਕਾਰ ਚ ਆਏ ਅਖਬਾਰ ਚ। ਲੈ ਵੀ ਉਹ ਵੀ ਆ ਗਈ ਆ, ਮੈਡਮ ਆ ਗਈ ਬਾਹਰ। ਇਹਨਾਂ ਦੀ ਮੰਮੀ ਆ। ਤੇ ਉਹ ਫੇਰ ਕਿਹਦੀ ਮੰਮੀ ਆ?
ਉਹ ਹੋ ਰਿਹਾ, ਉਹਦੇ ਹੈ ਨਹੀਂ।
ਉਹਦੇ ਹੈ ਨਹੀਂ?
ਉਹਦੇ ਹੈ ਨਹੀਂ।
ਕਰ ਦਿਓ ਅੰਦਰ ਇਹਨੂੰ। ਯਾਰ ਮੇਰੀ ਗੱਲ ਸੁਣ ਯਾਰ। ਜੂਲੀ, ਜੂਲੀ, ਗੋ ਇਨਸਾਈਡ। ਮੈਂ ਕਿਹਾ ਅਮਰੀਕਨ ਅੰਗਰੇਜ਼ੀ ਚ ਕਹਦੀ ਹੈ, ਜੂਲੀ ਗੋ ਇਨਸਾਈਡ। ਲੈ ਚਲ ਗਈ ਇਨਸਾਈਡ। ਆਹ ਹੁੰਦੀਆਂ ਗੱਲਾਂ ਬਾਤਾਂ। ਆਹ ਦੇਖੋ ਜੀ, ਇਹ ਕੁੜੀ ਦੇ ਵਾਲ ਦੇਖੋ ਕਿੰਨੇ ਸੋਹਣੇ ਕੱਟੇ ਆ, ਕਿੰਨੇ ਐਨ ਤਰੀਕੇ ਨਾਲ ਵਾਲ। ਹਾਂ, ਯੂਪੀ ਪੰਜਾਬ ਦੇ ਨਾਲ ਜਿਹੜਾ ਯੂਪੀ ਦੇ ਬਾਰਡਰ ਆ, ਉੱਥੇ ਕੁ ਰਹਿੰਦੇ ਆ ਇਹ। ਤੇ ਇਹ ਇੱਥੇ 15-20 ਜੀ ਰਹਿੰਦੇ ਆ, ਜਿੱਦਾਂ ਅੰਕਲ ਦਾ ਬਹੁਤ ਪੁਰਾਣੇ ਬੰਦੇ ਇਹ ਰਹਿੰਦੇ ਆ। ਆਹ ਸਾਰੇ ਉਹਨਾਂ ਦੇ ਬੱਚੇ ਆ। ਭੈਣ ਜੀ ਬਾਏ ਬਾਏ ਕਰ ਦਿਓ, ਭੈਣ ਜੀ, ਭੈਣ ਜੀ ਬਾਏ ਬਾਏ ਕਰੋ। ਹਾਂਜੀ। ਉਹ ਭਰਾਵਾ ਡੈਡੀ ਦਿਖਾਲ ਦੇ। ਆਹ ਤੇ ਡੈਡੀ, ਹਾਂ, ਆਹ ਮੁੰਡਿਆਂ ਦਾ ਡੈਡੀ, ਨਿਆਣਿਆਂ ਦਾ ਡੈਡੀ ਆ। ਤੇ ਅੰਕਲ ਨੂੰ ਆਪਾਂ ਲਗਭਗ ਇਹ ਕਹਿ ਸਕਦੇ ਵੀ ਜਿਹੜੇ ਸਫਲ ਕਿਸਾਨ ਹੁੰਦੇ ਆ ਨਾ, ਜਿਨ੍ਹਾਂ ਨੇ ਆਪਣੇ ਨਾਲ ਸਹਾਇਕ ਧੰਦੇ ਰੱਖੇ ਹੁੰਦੇ ਆ, ਮਤਲਬ ਉਹਨਾਂ ਦੇ ਕਰਕੇ ਪੈਰੀਂ ਹੋਏ ਹੁੰਦੇ ਨਾ। ਅੰਕਲ ਬੜੇ ਸ਼ੌਂਕ ਨਾਲ ਕੰਮ ਕਰਦਾ ਆ। ਰੱਬ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਜਿਹੜੇ ਵੀਰ ਕਿਸੇ ਵੀ ਕੰਮ ਵਿੱਚ ਮਿਹਨਤ ਕਰਦੇ ਆ, ਮੈਂ ਪਰਮਾਤਮਾ ਅੱਗੇ ਦਿਲ ਦੀਆਂ ਗਹਿਰਾਈਆਂ ਤੋਂ ਇਹ ਅਰਦਾਸ ਕਰਦਾ ਆ, ਸਾਰਿਆਂ ਨੂੰ ਸਫਲਤਾ ਦੇਵੇ, ਕਿਸੇ ਵੀਰ ਨੂੰ ਵੀ ਉਹਦੇ ਕੰਮ ਵਿੱਚ ਪਰਮਾਤਮਾ ਘਾਟਾ ਨਾ ਪਾਵੇ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ Monty Mann ਤੁਹਾਡੇ ਤੋਂ ਮੰਗਦਾ ਇਜਾਜ਼ਤ। ਧੰਨਵਾਦ।